ਪਹਿਲੀ ਪਾਸ਼ਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਕਰਦੇ ਪੁਰਬ ਤੇ ਗੁਰਪੁਰਬ ਤੇ ਸਲਸਿਲੇ ਦੇ ਵਿੱਚ ਉਹਨਾਂ ਨੂੰ ਵਸਤੇ ਕਰਨ ਲਈ ਲੱਖਾਂ ਦੀ ਗਿਣਤੀ ਚ ਨਾਨਕਲੇਵਾ ਸੰਗਤ ਜਿਹੜੀ ਹੈ پوری ਦੁਨੀਆ ਦੇ ਵਿੱਚ ਲੱਖ ਨਸਤ ਹੋ ਰਹੀ ਹੈ ਉਹਨਾਂ ਦੇ ਮੁਕੰਨਤਾ ਸਥਾਨਾਂ ਤੇ ਉਹਨਾਂ ਦੀ ਪਵਿੱਤਰ ਬਾਣੀ ਜਿਹੜੀ ਉਚਰੀ ਹੋਈ ਹੈ ਉਹਨੂੰ ਸਰਵਣ ਕਰਨ ਪਰਿਵਾਰ ਸਮੇਤ ਅੱਜ ਇੱਥੇ ਉਹਨਾਂ ਸquad ਪ੍ਰਾਪਤ ਹੋਏ ਅਰਦਾਸ ਕੀਤੀ ਹੈ ਪੰਜਾਬ ਦੀ ਤਰੱਕੀ ਦੀ ਪੰਜਾਬ ਦੀ ਸੁੱਖ ਸ਼ਾਂਤੀ ਦੀ ਪੰਜਾਬ ਦੀ ਪੰਦਰੁਸਤੀ ਦੀ ਕਿ ਗੁਰੂਆਂ ਪੀਰਾਂ ਦੀ ਸ਼ਹੀਦਾਂ ਦੀ ਧਰਤੀ ਹੈ ਤੇ ਪਰਮਾਤਮਾ ਇਸ ਧਰਤੀ ਤੇ ਰਹਿਣ ਵਾਲੇ ਲੋਕਾਂ ਨੂੰ ਸਮਾਪਕ ਬਖਸ਼ੇ ਬਲ ਬਖਸ਼ੇ ਅੱਗੇ ਤੇ ਰਾਤ ਇਹ ਚੱਲਣ ਦਾ ਬਲ ਬਖਸ਼ੇ ਜੋ ਜ਼ਿੰਮੇਵਾਰੀ ਸਾਡੀ ਗੁਰੂ ਸਾਹਿਬ ਨੇ ਆਪਣੀ ਕਿਰਪਾ ਕਰਕੇ ਲਈ ਉਹ ਸਾਨੂੰ ਜ਼ਿੰਮੇਵਾਰੀ ਨਿਮੋਣ ਦਾ ਬਰਬਰ ਚੇਹੇ ਅਰਦਾਸ ਕੀਤੀ ਹੈ ਔਰ ਸਾਰੀਆਂ ਸੰਗਤਾਂ ਨੂੰ ਮੈਂ ਪੂਰੀ ਦੁਨੀਆ ਚ ਜਿੰਨੇ ਦਿਨਾਂ ਰਿਹਾ ਹਾਂ ਮੈਂ ਬਹੁਤ-ਬਹੁਤ ਬਧਾਈ ਵੀ ਦਿਨ ਤੇ ਬਹੁਤ ਸਾਰੇ ਜਿਹੜੇ ਸ਼ਰਧਾਲੂ ਨੇ ਹਨ ਨਨਕਾਣਾ ਸਾਹਿਬ ਗੈਭਰ ਨਹੀਂ ਮੱਥਾ ਟੇਕ ਕਾ ਤੇ ਜਿੱਥੇ ਵੀ ਸਰਵੱਤਾ ਪਲਾ ਮੰਗਣ ਵਾਲੀ ਬਾਣੀ ਦੀ ਗੂੰਜ ਪੈਂਦੀ ਹੈ ਜੋਨਕੀ ਸੁਖ ਸ਼ਾਂਤੀ ਰਹੇ ਸਾਰੇ ਨੂੰ ਮਾਦ ਸਾਹਿਬ ਕੱਲ ਜਥੇ ਦੇ ਵਿੱਚੋਂ ਕਈ ਵਾਪਸ ਵੀ ਭੇਜੇ ਗਏ ਇਹ ਬਕਸਾ ਮੈਸੂਰ ਲੋਕ ਇਸ ਪੀਸ ਦੇ ਦੇਖੋ ਉਹ ਉਹਨਾਂ ਦਾ ਕੁਝ ਵੀਜ਼ੇ ਦਾ ਪ੍ਰੋਟੋਕਾਲ ਵਗੈਰਾ ਜਿਹੜਾ ਮੇਰੇ ਕੋਲ ਕੋਈ ਟੈਕਨੀਕਲ ਪਤਾ ਇਹਨਾਂ ਨਾਲ ਵਾਪਸ ਤੁਨੇ ਕੰਟਰੀ ਅੰਬਰ ਗੱਲ ਕਰਨੀ ਚਾਹੀਦੀ ਅਦਰਵਾਇਜ਼ ਕੋਈ ਇਹ ਤਾਂ ਨਹੀਂ ਕਰ ਹੋਣੀ ਚਾਹੀਦੀ ਮਾਦ ਸਾਹਿਬ ਜਿੰਸਰ ਕੋਲ ਕੋਰੀਡੋਰ ਵੀ ਮੰਗਉਂਦੀ ਹੈ ਕਿ ਕੋਰੀਡੋਰ ਖੋਲਣਾ ਚਾਹੀਦਾ ਹੈ ਸੈਂਟਰ ਨੂੰ ਲਿਖੋ ਦੇਖਿਓ ਇਹ ਦੇਖੋ ਇਹ ਮੈਂ ਗੱਲ ਕਰ ਰਿਹਾ ਸੀ ਮੈਨੇਜਰ ਸਾਹਿਬ ਨਾਲ ਮੇਰੇ ਨਾਲ ਆਈ ਸੀ ਇੱਥੇ ਇੱਕ بڑے ਵੱਡੇ ਆ ਆਰਕੀਟੈਕਟ ਨਾਲ ਸੰਬੰਧਿਤ ਕੰਮਾਂ ਦੀ ਲੋੜ ਹੈ ਕਿਉਂਕਿ ਜਿਹੜੀਆਂ ਇੱਥੇ ਅਪਰੋਚ ਰੋਡਸ ਨੇ ਉਹ ਬਹੁਤ ਤੰਗ ਨੇ ਪੁਰਾਣਾ ਜਿਹੜਾ ਸ਼ਹਿਰ ਹੈ ਬਹੁਤ ਮਸਾਇਆ ਕੁਮਾਨਦਸ ਜੀ ਤੇ ਇਹਨੂੰ ਹੁਣ ਸੰਗਤ ਦੀ ਗਿਣਤੀ ਦਿਨ ਵ ਦਿਨ ਵੱਧਦੀ ਜਾਂਦੀ ਹੈ 1 ਲੱਖ ਪਰ ਡੇ ਫੋਰਟਵਾਲ ਹੈ ਸੈਚਰਡੇ ਸੰਡੇ ਸ਼ਨੀਵਾਰ ਐਤਵਾਰ ਤਾਂ 1.5 ਲੱਖ ਤੋਂ 2.2 ਲੱਖ ਤੱਕ ਚਲੋ ਸੋ ਇਹਦੇ ਬਾਰੇ ਅਸੀਂ ਵਿਚਾਰ ਕਰਕੇ ਸਾਰੇ ਦਿਨੇ ਦੇਸ਼ ਦੇ ਨਾਮੀ ਜਿਹੜੇ ਨਕਸ਼ਾ ਨਵੀਸ ਨੇ ਆਰਕੀਟੈਕਟ ਨੂੰ ਬੁਲਾ ਕੇ ਕੋਈ ਇਸ ਤਰ੍ਹਾਂ ਦਾ ਚਾਹੇ ਉਹ ਸਕਾਈ ਟ੍ਰੇਨ ਹੋਵੇ ਚਾਹੇ ਉਹ ਕੋਲੋਂ ਕੋਈ ਅੱਜਕੱਲ ਬਹੁਤ ਟੈਕਨੋਲੋਜੀ ਆ ਤਾਂ ਕਿ ਸ਼ਰਧਾਲੂ ਨੂੰ ਪਾਰਕਿੰਗ ਦੀ ਇੱਥੇ ਆ ਕੇ ਗੱਡੀਆਂ ਲੱਭਣ ਦੀ ਜਾਂ ਇੱਥੇ ਬਹੁਤ ਦੂਰ ਦੂਰ ਕਈ ਵਾਰੀ ਗੱਡੀਆਂ ਖੜੋਣੇ ਪੈਂਦੀਆਂ ਪੈਦਲ ਨਹੀਂ ਤੁਰਿਆ ਜਾਂਦਾ ਬਜ਼ੁਰਗ ਵੀ ਹੁੰਦੇ ਸੋ ਉਸ ਸੁਵਿਧਾ ਵਾਸਤੇ ਐਸਜੀਪੀਸੀ ਨਾਲ ਮਿਲ ਕੇ ਸਾਰਿਆਂ ਨਾਲ ਨਾਲ ਬਿਠਾ ਕੇ ਤੇ ਅਸੀਂ ਕਰਤਾਰਪੁਰ ਕੋਲਡਿਓ ਦੀ ਖੋਲਣ ਦੀ ਬੰਗੋਰੀ ਕੇਂਦਰ ਲਿਖੋਗੇ ਜੀ ਕੋਈ ਦੇਖੋ ਜੀ ਕੇਂਦਰ ਨੇ ਪਹਿਲਾਂ ਖੋਲ੍ਹਿਆ ਸੀ ਜੇ ਲਿਖਿਆ ਤੂੰ ਹੀ ਖੋਲ੍ਹਦੇ ਐ ਫਿਰ ਕੀ ਫਾਇਦਾ ਹੋਇਆ ਉਹਨੂੰ ਆਪ ਹੀ ਖੋਲ੍ਹ ਦੇਣਾ ਚਾਹੀਦਾ ਕਿ ਹੁਣ ਜੇ ਜਥੇ ਜਾ ਰਹੇ ਨੇ ਹੁਣ ਤਾਂ ਮੈਚ ਵੀ ਕ੍ਰਿਕਟ ਦੇ ਖੇਡਣ ਲੱਗ ਗਏ ਉਹਨਾਂ ਨੇ ਠੀਕ ਐ ਨਾ ਤਬ ਵੀ ਕਰਤਾਰਪੁਰ ਸਾਹਿਬ ਉਹ ਤਾਂ ਹੈ ਵੀ 4-5 ਘੰਟਿਆਂ ਦੀ ਜਿਹੜਾ ਮੱਥਾ ਟੇਕਣ ਦਾ ਜਿਹੜਾ ਸਮਾਗਮ ਉਹ 4-5 ਘੰਟੇ ਬਾਅਦ ਸੰਗਤ ਵਾਪਸ ਗਈ ਸੀ ਸੋ ਇਸ ਕਰਕੇ ਇਹ ਗ੍ਰਹਿ ਮੰਤਰੀ ਵਾਲੇ ਨੂੰ ਵਿਦੇਸ਼ ਮੰਤਰੀ ਵਾਲੇ ਨੂੰ ਬੋਲ ਦੇਣਾ ਚਾਹੀਦਾ ਕਿਉਂਕਿ ਹੁਣ ਸਾਰੇ ਜਿਹੜੇ ਉਹਨਾਂ ਨਾਲ ਗੁਜਰਾਤ ਦੇ ਥਰੂ ਵਪਾਰ ਵੀ ਚੱਲ ਰਿਹਾ ਹੈ ਉਹਨਾਂ ਨਾਲ ਹੈਨਾ ਤੇ ਮੈਚ ਵੀ ਖੇਡੇ ਜਾ ਰਹੇ ਨੇ ਕਿਸੇ ਕਿਸਮ ਦੇ ਤੇ ਨਾਲ ਜੱਥਾ ਵੀ ਹੁਣ ਚਲੋ ਪਹਿਲਾਂ ਮਾਨੁਕਰੋਈ ਸੀ ਪਰ ਜਥਾ ਵੀ ਚਲਾ ਜਾ ਰਹੇ ਤੇ ਕੋਈ ਇਦਾਂ ਦੀ ਨਹੀਂ ਦੋਧਾਂ ਰੇਸ਼ਾਂ ਦੇ ਲੋਕ ਤਾਂ ਸ਼ਾਂਤੀ ਚ ਸੀ ਸੀਐਮ ਸਾਹਿਬ ਤੁਸੀਂ ਕੀ ਕਹਿੰਦੇ ਇੰਪਰੋਵ ਹੋਣਾ ਚਾਹੀਦਾ ਟਾਈਵਨ ਹੋਣਾ ਤਾਂ ਚਾਹੀਦਾ ਜੀ ਅਸੀਂ ਤਾਂ ਮੰਗ ਕਰਦੇ ਆ ਸਿਲਕ ਰੂਟ ਜਿਹੜਾ ਇਹ ਖੁੱਲ ਜੇ ਖੁਸ਼ਹਾਲੀ ਹੋਏਗੀ ਲੱਖਾਂ ਹਾਂਜੀ ਬਿਲਕੁਲ ਹੋਵੇਗੀ ਜੀ ਲੱਖਾਂ ਨੌਕਰਾਜਗਾਰ ਮਿਲੂਗਾ ਲੱਖਾਂ ਜਿਹੜਾ ਸਾਡਾ ਸਮਾਨ ਹੈ ਸਾਡਾ ਜਿਹੜਾ ਵਪਾਰ ਹੈ ਜਿਹੜਾ ਉਹ ਵਧੂਗਾ ਅਸੀਂ ਸਮੇਂ-ਸਮੇਂ ਤੇ ਮੰਗ ਕਰਦੇ ਰਹੇ ਨੇ ਜਦੋਂ ਵੀ ਹੁਣ ਭਗਤ ਸਿੰਘ ਸਾਹਿਬ ਨੇ ਜਾਤ-ਪਾਤ ਨੂੰ ਜੋ ਹੈ ਉਹ ਪਿੱਛੇ ਰੱਖ ਕੇ ਮਾਨਵਤਾ ਦੀ ਗੱਲ ਕੀਤੀ ਸੀ ਪਰ ਅੱਜ ਕੱਲ੍ਹ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਜਾਤ-ਧਰਮ ਨੂੰ ਲੈ ਕੇ ਬਹੁਤ ਜ਼ਿਆਦਾ ਆਪਣੀ ਜਿਹੜੀ ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਮੈਂ ਗੁਰੂ ਨਾਨਕ ਸਾਹਿਬ ਨੇ ਤਾਂ ਮਾਨਸ ਕੀ ਜਾਤ ਸਭੇ ਨੂੰ ਪਹਿਚਾਣੂ ਦਾ ਸੁਨੇਹਾ ਦਿੱਤਾ ਜੋ ਜਿਹੜੇ ਇਸ ਤਰ੍ਹਾਂ ਦੀ ਕੋਈ ਭਾਵਨਾ ਰੱਖਦੇ ਉਹ ਉਹਨਾਂ ਨੂੰ ਆਪ ਹੀ ਅਹਿਸਾਸ ਹੋਊਗਾ ਕਦੇ ਨਾ ਕਦੇ ਕਿ ਅਸੀਂ ਗਲਤਾਂ ਜਾਂ ਵਾਜ ਮਾਫੀਆਂ ਮੰਗਣ ਦੀ ਲੋੜ ਨਹੀਂ ਪੈਣੀ ਚਾਹੀਦੀ ਜੇ ਤੁਸੀਂ ਪਹਿਲਾਂ ਹੀ ਇਸ ਤਰੀਕੇ ਨਾਲ ਸਮੱਤ ਬੁੱਧੀ ਲਾ ਕੇ ਬੋਲੋ ਮੈਂ ਦੋਨਾਂ ਵਾਸਤੇ ਵੀ ਇਹ ਅਰਦਾਸ ਕਰਦਾ ਹਾਂ ਪਰਮਾਤਮਾ ਨਾਲ ਉਸ ਧੰਨਵਾਦ